ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਦੇ ਅਸਤੀਫੇ ਤੋਂ ਬਾਅਦ ਹੁਣ ਪੰਜਾਬ ਦੀ ਸਿਆਸਤ ਵਿੱਚ ਇੱਕ ਨਾਮ ਹੋਰ ਉਜਾਗਰ ਹੋਣ ਲੱਗਿਆ। ਉਸ ਨਾਮ ਦੇ ਬਾਰੇ ਚਰਚਾ ਦੁਬਾਰਾ ਤੁਰ ਉੱਠੀ ਹੈ। ਦੁਬਾਰਾ ਕਹਿ ਰਹੇ ਹਾਂ, ਇੱਕ ਵਾਰ ਪਹਿਲਾਂ ਵੀ ਇਹ ਚਰਚਾ ਚੱਲ ਚੁੱਕੀ ਹੈ ਔਰ ਹੁਣ ਦੁਬਾਰਾ ਇਹ ਨਾਮ ਪੰਜਾਬ ਦੀ ਸਿਆਸਤ ਵਿੱਚ ਉੱਠਦਾ ਸੁਣਾਈ ਦੇਣ ਲੱਗਿਆ। ਪਰ ਕੀ ਇਹ ਵਿਅਕਤੀ, ਇਹ ਵਿਸ਼ੇਸ਼ ਵਿਅਕਤੀ ਅਨਮੋਲ ਗਗਨ ਮਾਨ ਦੀ ਥਾਂ ਲਵੇਗਾ? ਮੁਰਾਦ ਹੈ ਸਤਿੰਦਰ ਸੱਤੀ ਤੋਂ। ਸਤਿੰਦਰ ਸੱਤੀ ਪੰਜਾਬ, ਪੰਜਾਬੀਅਤ ਔਰ ਪੰਜਾਬੀ ਭਾਸ਼ਾ ਨੂੰ ਲੈ ਕੇ ਜਾਣੇ ਜਾਂਦੇ ਨੇ। ਖਾਸ ਤੌਰ ਦੇ ਉੱਤੇ ਸਟੇਜ ਕੰਪੇਅਰਿੰਗ ਜਿਹੜੀ ਹੈ ਉਹ ਸਤਿੰਦਰ ਸੱਤੀ ਵਰਗੀ ਕੋਈ ਕੋਈ ਕਰਦਾ, ਇਹ ਵੀ ਸੁਣਨ ਨੂੰ ਮਿਲਦਾ ਹੈ। ਪੰਜਾਬ ਦੇ ਸਟੇਜ ਉੱਤੇ ਸਤਿੰਦਰ ਸੱਤੀ ਦਾ ਨਾਮ ਕੋਈ ਨਵਾਂ ਨਹੀਂ ਹੈ, ਇਹ ਹਰ ਕੋਈ ਜਾਣਦਾ ਹੈ। ਪਰ ਕੀ ਪੰਜਾਬ ਦੀ ਸਿਆਸਤ ਵਿੱਚ ਹੁਣ ਸਤਿੰਦਰ ਸੱਤੀ ਦੀ Entry ਹੋਣ ਜਾ ਰਹੀ ਹੈ? ਸਵਾਲ ਇਹ ਉੱਠ ਰਿਹਾ। ਸੀਨੀਅਰ ਪੱਤਰਕਾਰ ਇਹ ਤਰਕ ਕਰ ਰਹੇ ਨੇ ਕਿ ਹੋ ਸਕਦਾ ਹੈ ਅਨਮੋਲ ਗਗਨ ਮਾਨ ਦੇ ਅਸਤੀਫੇ ਤੋਂ ਬਾਅਦ ਜੇ ਉਹ ਅਸਤੀਫਾ ਐਕਸੈਪਟ ਕਰ ਲਿਆ ਜਾਂਦਾ ਹੈ ਤੇ ਸਤਿੰਦਰ ਸੱਤੀ ਦਾ ਨਾਮ ਵਿਚਾਰਿਆ ਜਾਵੇ। ਇਹ ਵੀ ਤਰਕ ਦਿੱਤਾ ਜਾ ਰਿਹਾ ਹੈ ਕਿ ਸਤਿੰਦਰ ਸੱਤੀ ਦਾ ਨਾਮ ਉਸ ਵੇਲੇ ਵੀ ਵਿਚਾਰਿਆ ਗਿਆ ਸੀ ਜਦੋਂ ਅਨਮੋਲ ਗਗਨ ਮਾਨ ਨੂੰ ਸੀਟ ਦਿੱਤੀ ਜਾਂਦੀ ਹੈ ਜਾਂ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਅਨਮੋਲ ਗਗਨ ਮਾਨ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਉਸ ਵੇਲੇ ਸਤਿੰਦਰ ਸੱਤੀ ਬਾਰੇ ਵੀ ਵਿਚਾਰਿਆ ਜਾ ਰਿਹਾ ਸੀ, ਪਰ ਹੁਣ ਦੁਬਾਰਾ ਸਤਿੰਦਰ ਸੱਤੀ ਬਾਰੇ ਸਵਾਲ ਉੱਠਣ ਲੱਗੇ ਨੇ। ਅਨਮੋਲ ਗਗਨ ਮਾਨ ਦੇ ਅਸਤੀਫੇ ਨੂੰ ਅਜੇ ਐਕਸੈਪਟ ਨਹੀਂ ਕੀਤਾ ਗਿਆ। ਅਜੇ ਅਨਮੋਲ ਗਗਨ ਮਾਨ ਨੇ ਸਿਰਫ ਉਸ ਨੂੰ ਜਨਤਕ ਤੌਰ ਦੇ ਉੱਤੇ ਡਿਕਲੇਅਰ ਕੀਤਾ ਔਰ ਉਸੇ ਦਰਮਿਆਨ ਹੁਣ ਸਤਿੰਦਰ ਸੱਤੀ ਦਾ ਨਾਮ ਦੁਬਾਰਾ ਉੱਠਣ ਲੱਗਿਆ। ਦੁਬਾਰਾ ਇਹ ਚਰਚਾਵਾਂ ਉੱਠ ਗਈਆਂ ਨੇ ਕਿ ਅਨਮੋਲ ਗਗਨ ਮਾਨ ਦੀ ਥਾਂ ਹੁਣ ਸਤਿੰਦਰ ਸੱਤੀ ਆ ਸਕਦੇ ਨੇ। ਹਾਲਾਂਕਿ ਇਸ ਗੱਲ ਨੂੰ ਵੀ ਵੇਵ ਆਫ ਨਹੀਂ ਕੀਤਾ ਜਾ ਸਕਦਾ ਕਿ ਇੱਕ ਪਾਸੇ ਪੈਰਲਲੀ ਅਨਮੋਲ ਗਗਨ ਮਾਨ ਦੀ ਥਾਂ ਰਣਜੀਤ ਸਿੰਘ ਗਿੱਲ, ਗਿਲਕੋ ਕੰਪਨੀ ਦੇ ਮਾਲਕ ਔਰ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਲੀਡਰ, ਜਿਹੜੇ ਖਰੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਉੱਤੇ ਚੋਣ ਲੜ ਚੁੱਕੇ ਨੇ, ਉਹਨਾਂ ਦਾ ਨਾਮ ਚੱਲ ਰਿਹਾ। ਪਰ ਇਹਦੇ ਨਾਲ ਨਾਲ ਸਤਿੰਦਰ ਸੱਤੀ ਦਾ ਨਾਮ ਵੀ ਵਿਚਾਰਿਆ ਜਾਣ ਲੱਗਿਆ। ਖਬਰਾਂ ਦੇ ਵਿੱਚ, ਚਰਚਾਵਾਂ ਦੇ ਵਿੱਚ ਸਤਿੰਦਰ ਸੱਤੀ ਦਾ ਨਾਮ ਘੁੰਮਣ ਲੱਗਿਆ। ਹੁਣ ਸਵਾਲ ਇਹ ਹੈ ਕਿ ਕੀ aam admi party ਇਸ ਡਿਸੀਜਨ ਦੇ ਬਾਰੇ ਵਿਚਾਰ ਸਕਦੀ ਹੈ? ਇੱਥੇ ਦੁਬਾਰਾ ਯਾਦ ਕਰਾ ਲਈਏ ਕਿ ਅਜੇ ਅਸਤੀਫਾ ਐਕਸੈਪਟ ਨਹੀਂ ਹੋਇਆ। ਪੱਤਰਕਾਰਾਂ ਨੇ ਕੁਲਤਾਰ ਸਿੰਘ ਸੰਧਵਾਂ ਨੂੰ ਪੁੱਛਿਆ, ਜਿਹੜੇ ਸਪੀਕਰ ਨੇ, ਔਰ ਉਹਨਾਂ ਨੇ ਵੀ ਆਹੀ ਕਿਹਾ ਕਿ ਅਜੇ ਉਹਨਾਂ ਨੇ ਇਸ ਮਸਲੇ ਦੇ ਉੱਤੇ ਝਾਤ ਨਹੀਂ ਮਾਰੀ। ਸੀਐਮ bhagwant mann ਨੂੰ ਪੁੱਛਿਆ, ਸੀਐਮ bhagwant mann ਕਹਿੰਦੇ ਕਿ ਅਸੀਂ ਮੀਟਿੰਗ ਕਰਾਂਗੇ। aam admi party Punjab ਦੇ ਪ੍ਰਧਾਨ ਅਮਨ ਅਰੋੜਾ ਨੂੰ ਪੁੱਛਿਆ, ਉਹਨਾਂ ਨੇ ਕਿਹਾ ਕਿ ਉਹ ਮੇਰੀ ਭੈਣ ਹੈ ਔਰ ਮਿਲ ਕੇ ਗੱਲ ਕੀਤੀ ਜਾਵੇਗੀ।
ਅਜੇ ਗੱਲਬਾਤ ਦਾ ਦੌਰ ਚੱਲੇਗਾ ਔਰ ਉਸ ਤੋਂ ਬਾਅਦ ਕੋਈ ਡਿਸੀਜਨ ਲਿਆ ਜਾ ਸਕਦਾ ਹੈ। ਅਜੇ ਇਸ ਨੂੰ ਇਨ ਬਿਨ ਸਵੀਕਾਰ ਕਰਨਾ ਵੀ ਵਾਜਬ ਨਹੀਂ ਹੋਵੇਗਾ। ਫਿਲਹਾਲ ਅਨਮੋਲ ਗਗਨ ਮਾਨ ਦੇ ਅਸਤੀਫੇ ਦੀ ਚਰਚਾ ਜ਼ਰੂਰ ਚੱਲ ਰਹੀ ਹੈ, ਪਰ ਉਹਦੇ ਦਰਮਿਆਨ ਦੋ ਨਾਮ ਹੁਣ ਆ ਗਏ ਨੇ, ਇੱਕ ਰਣਜੀਤ ਸਿੰਘ ਗਿੱਲ ਔਰ ਦੂਸਰਾ ਨਾਮ ਸਤਿੰਦਰ ਸੱਤੀ ਦਾ। ਕੀ ਹੋਵੇਗਾ, ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।